ਇਹਨੂੰ ਬੋਲ, ਇਹਨੂੰ ਬੋਲ।
ਭਈਆ ਸਾਈਡ ਹੋਣਾ।
क्या हाल है भैया सबके? ਓਏ ਡਾਈ ਮਾਰ ਗਿਆ। So hello guys, welcome back to my vlog. So guys, ਤੁਸੀਂ ਸਮਝ ਹੀ ਚੁੱਕੇ ਹੋਗੇ ਅਸੀਂ ਇਸ ਟਾਈਮ ਹੈਗਾ ਵਰਿੰਦਾਵਨ ਤੇ ਖੇਡਣ ਆਇਆ ਸਭ ਤੋਂ ਵੱਡੀ ਹੋਲੀ, ਜਿਹੜੀ ਵਰਲਡ ਦੇ ਵਿੱਚ ਸਭ ਤੋਂ ਬਿਗੇਸਟ ਹੋਲੀ ਜਿਹੜੀ ਮਨਾਈ ਜਾਂਦੀ ਆ। ਬਾਕੀ ਚਿੱਟੇ ਚਿੱਟੇ ਟੀ-ਸ਼ਰਟਾਂ ਪਾ ਲੀਆਂ ਆਹ ਦੇਖੋ ਸਾਰਿਆਂ ਨੇ, ਮੁੰਡਿਆਂ ਨੇ ਗਰਦ ਠਾ ਦੇਣੀ ਆ ਪੂਰੀ। ਓਏ ਪਾਣੀ ਮਾਰਨਗੇ ਆਪਣੇ ਦੀ ਪੱਕਾ। ਉਹ ਦੇਖੀ ਦੇਖੀ, ਹੈਪੀ ਹੋਲੀ। ਓਏ ਫੁੱਟੇ ਨਹੀਂ, ਫੁੱਟੇ ਨਹੀਂ, ਬਚ ਗਿਆ ਓਏ, ਬਚ ਗਿਆ, ਬਚ ਗਿਆ। ਓਏ ਪੈਪ ਲਾਈ ਬੈਠਾ ਕਿਆ ਹੋਇਆ ਉਹ? ਓਏ ਬਚ ਗਏ, ਬਚ ਗਏ।
ਉਹ ਪੁਲਿਸ ਵਾਲਾ ਢਿੱਡ ਦੇਖ ਕੇ
ਫੜ ਲੈ ਓਏ, ਉਹ ਖੜ ਜਾ, ਖੜ ਜਾ ਤੂੰ।
ਉਹ ਦੇ ਰਿਹਾ ਸੀ ਆਪਾਂ, ਉਹ ਕੁੱਟੀ ਜਾਂਦੇ ਆ ਅੱਗੇ, ਓਏ ਅੱਗੇ ਕੁੱਟੀ ਜਾਂਦੇ।
ਪ੍ਰੇਮ ਮੰਦਿਰ ਬੰਦ ਆ, 4 ਵਜੇ ਖੁੱਲੂਗਾ। ਫਿਰ ਅਸੀਂ ਹੁਣ ਫਿਲਹਾਲ ਹੋਲੀ ਮਨਾ ਲਈ ਆ। ਦੇਖੋ ਭੀੜ ਬਹੁਤ ਆ, ਪੁਲਿਸ ਵਾਲੇ ਭਜਾਈ ਜਾਂਦੇ ਨੇ ਸਾਰਿਆਂ ਨੂੰ। ਪ੍ਰੇਮ ਮੰਦਿਰ ਖੁੱਲਦਾ ਨਹੀਂ ਅਸਲ ਮੈਂ।
ਆ ਜਾ, ਆਪ ਹੀ ਆ ਜਾ।
ਲਾ ਲਾ ਲੈ ਭਾਦਾ ਕਿੱਧਰ ਆ? ਕਿਤੇ ਪਾਣੀ ਕਿਤੇ ਰੰਗ, ਤੇਰਾ ਗੱਲਬਾਤ ਆ ਕਹਿੰਦੇ ਮੁੰਡੇ।
ਫੁੱਲ ਇੰਜੋਏ ਕਰੀ ਜਾਂਦੇ ਆ।
ਓਏ ਉਹ ਦੇਖ ਬਾਈ, ਇੱਕ ਇੱਟ ਚੱਕੀ ਬੈਠਾ ਕਿਆ ਹੋਇਆ ਦੇਖੋ।
क्या हो गया? हैप्पी दिवाली मना रहे हो क्या?
Z plus.
ਕੀ ਬਾਤ ਹੈ। ਰਾਧੇ ਰਾਧੇ। ਪੂਰਾ ਓਹੋ ਕੈਮਰਾ ਗੰਦਾ ਹੋ ਗਿਆ।
ਨਾ ਪਾਣੀ ਨਾ। ਕਿੱਚੜ ਦੇਖੋ ਗਾਇਸ। ਓਏ ਆ ਗਿਆ ਪਾਣੀ, ਕਹਿੰਦੇ ਪਾਣੀ ਆ ਗਿਆ, ਕਹਿੰਦੇ ਪਾਣੀ ਦੀ ਬਰਸਾਤ ਹੋ ਗਈ। Back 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 back. ਉਹ ਟੀ-ਸ਼ਰਟ ਪਾੜ ਪਾੜ ਆਈ ਜਾਂਦੇ ਨੇ।
कृपया जेब कतराओं से ध्यान रखें।
ਤੂੰ ਵੀ ਸਭ ਤੋਂ ਵੱਡਾ ਜੇਬ ਕਤਰਾਂਗਾ। ਪੱਕਾ ਰੰਗਾ, ਪੱਕਾ ਰੰਗਾ, ਪੱਕਾ ਰੰਗਾ। ਹਟ ਜਾਓ, ਹਟ ਜਾਓ, ਆਜੋ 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 ਆਜੋ, ਫਟਾਫਟ ਆਜੋ ਆਜੋ ਆਜੋ। ਮਣੀ ਲਿਆ, ਮਣੀ ਚੱਕ ਲੈ, ਚੱਕ ਲੈ, ਲਿਆ। ਮਣੀ ਮਣੀ ਏ ਏ ਏ। ਓਏ ਓਏ ਓਏ, ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ। ਭੀੜ ਬਹੁਤ ਆ ਬੱਬੇ, ਬਹੁਤ ਭੀੜ ਆ ਓਏ। ਬੋਰਡ ਦੀ ਕੱਟਦੇ। ਬੋਲੋ ਰਾਧੇ ਰਾਧੇ। ਪਿੱਛੋਂ ਟੀ-ਸ਼ਰਟ ਪਾੜਿਆ ਕੋਈ, ਵਿੱਚ ਰੰਗ ਭਰੀ ਜਾਂਦੇ ਨੇ। ਅਸੀਂ ਇਧਰ ਸੇ ਤੋਂ ਆ ਰਹੇ हैं।
ਬੋਲੋ ਬ੍ਰਜ ਕੇ ਰਾਜਾ ਕੀ ਜੈ ਹੋ, ਜੈ ਹੋ ਬਾਂਕੇ ਬਿਹਾਰੀ।
Ehi, levitate. Sto con i miei. Non parlare affatto se non sai. Non parlare affatto se non puoi. I need to levitate come magia. Sto così in alto già alla fine della pandemia. Sto così in alto grazie al cinque porre di Maria. Alto come il dito medio con la polizia. E non mi parla alto come il dito medio con la polizia.
Bag ਬਚਾ, ਬੈਗ ਬਚਾ, ਬੈਗ ਬਚਾ।
Parli di avere i soldi.
Bag ਬਚਾ ਕੇ ਰੱਖ,
Ed ogni singola polemica di Guarda come cazzo levitate.
bag ਬਚਾ ਕੇ ਰੱਖ, ਬੈਗ ਬਚਾ ਕੇ ਰੱਖ। ਨਗਾ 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 ਨਗਾ।
ਅਸੀਂ ਘਾਟ ਤੇ ਨਹਾਉਣ ਵਾਸਤੇ ਆਏ ਸੀ ਕਿ ਸਾਨੂੰ ਫੇਮਸ ਕਾਮੇਡੀਅਨ ਓਏ ਇੰਦਰ ਮਿਲ ਚੁੱਕਿਆ। ਆ ਦੇਖੋ।
क्या हाल है भैया सबके? तो भैया Vlog With Sunny.
ਨਾਲ ਆਉਣਾ ਕਿ ਨਾਲ ਨਾ ਆਏਗਾ? ਵੱਡੀ ਗੱਲ ਬਾਬੇ, 7 ਮਿਲੀਅਨ ਨਾਲ ਲਾਈ ਜਾਂਦਾ। ਲੈ ਕਿਆ ਬਾਤ ਹੈ, ਤੇ ਪੁੱਛ ਫੇਸਬੁੱਕ ਪੁੱਛ ਉਹਨੂੰ ਕਿ ਬਾਈ ਫੇਸਬੁੱਕ ਦਵਾਂ। ਕਿਆ ਬਾਤ ਹੈ, ਮੈਂ ਤੇ ਵੱਡੀ ਗੱਲ 7 ਮਿਲੀਅਨ ਵਾਲੇ ਨਾਲ ਲਾਈ ਜਾਂਦਾਗਾ। ਭਾਈ ਕੇ ਸਾਥ ਮਿਲੇ ਨਾ ਸ਼ੈਂਪੂ ਦੇ ਦੋ ਯਾਰ। ਸ਼ੈਂਪੂ ਮੂੰਹ ਤੇ ਲਾ ਮੈਂ ਕੀ ਹੋ ਗਿਆ? ਓਏ ਖਾਤੀ ਉਹਨਾਂ ਨੂੰ ਤੈਨੂੰ ਯਾਰ। ਮੇਰੇ ਪਿੱਛੇ 7-8 ਮਿਲੀਅਨ ਨਾਲ ਆ ਰਿਹਾ ਹੈਗਾ, ਲਵੇ ਕਰ ਲੈਣਾ ਇਹਨੂੰ ਮਾੜਾ ਜਿਹਾ।
ये पूरा सेट आ रहा
ਉਹ ਦੇਖੋ 7 ਮਿਲੀਅਨ, 7 ਪਲੱਸ 14 15 ਮਿਲੀਅਨ ਮੇਰੇ ਨਾਲ ਨਾ ਆ ਰਿਹਾ ਹੈਗਾ ਮੇਰੇ ਸ਼ੈਂਪੂ ਨਾਲ।
मेरे शैम्पू नाल, मेरे शैम्पू।
ਗਾਇਸ ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਅਸੀਂ ਹੋਲੀ ਖੇਡ ਚੁੱਕੇ ਹਾਂ। ਵਰਿੰਦਾਵਨ ਦੀ ਜਿਹੜੀ ਹੋਲੀ 2 ਵਜੇ ਖਤਮ ਹੋ ਜਾਂਦੀ ਹੈ, ਠੀਕ ਆ। ਤੇ ਹੁਣ ਅਸੀਂ ਚੱਲੇ ਹਾਂ ਖਾ ਪੀ ਕੇ ਪਹਿਲਾਂ ਪ੍ਰੇਮ ਮੰਦਿਰ ਜਾਵਾਂਗੇ, ਉਸ ਤੋਂ ਬਾਅਦ ਰਾਤ ਨੂੰ ਸਕੂਨ ਦੀ ਆਰਤੀ ਦੇਖਾਂਗੇ ਤੇ ਪੂਰਾ ਇੰਜੋਏ ਕਰ ਰਹੇ ਹਾਂ। ਆਪਣੇ ਮੁੰਡੇ ਦੇਖੋ ਥੋੜੀ ਐਨਰਜੀ ਨਾ ਲੋ ਚੱਲ ਰਹੀ ਹੈ ਇਸ ਟਾਈਮ। ਤੁਹਾਡੀ ਕਿਸ਼ਤੀ ਰੁੜ ਗਈ। ਆਇਆ ਬਾਈ, ਆ ਕੀ ਕਰੀਏ ਨਾ ਯਾਰ ਤੈਨੂੰ, ਕਿਸ਼ਤੀ ਰੁੜ ਗਈ। आजा भाई, आजा भाई, आजा भाई, इसको अटका तो जा भाई, इसको अटका जा, हमें लेकर भाग जाएगी कहीं पर ये। राजा माहिष्मती साम्राज्य ओ दाई मार गया, क्या बात है। ਕਹਿੰਦੇ ਉਹ ਉੱਥੇ ਜਾਣਾ ਗਾਇਸ। ਆ ਗਏ ਓਏ, ਛਾਲ ਮਾਰੀ ਉਰੋਂ, ਕੁੰਡਾ ਨਾ ਕਰਾ ਦਿਓ ਮੇਰਾ। ਓਏ 2 ਵਜੇ ਕਹਿੰਦੇ ਹੋਲੀ ਖਤਮ ਹੋ ਗਈ ਹੋਊਗੀ, ਜੇ ਨਹੀਂ ਹੋਈ ਤਾਂ ਫੇਰ ਲਪੇਟ ਦੇਣੀ ਸਾਨੂੰ। ਕਹੇ ਨਵੇਂ ਕੱਪੜੇ ਪਾਏ ਨੇ।
ਤਿਆਰ ਤੁਰ ਹੋਈ ਫਿਰਦੇ ਸਾਰੇ।
ਆਹ ਦੇਖੋ ਲੈ, ਜੈਡ ਬਲੈਕ, ਜੈਡ ਬਲੈਕ, 250 ਰੁਪਏ ਟੀ-ਸ਼ਰਟ
250 ਰੁਪਏ, 250 ਰੁਪਏ।
ਹੈ ਓਏ ਆਲ ਬਲੈਕ।
ਆਲ ਬਲੈਕ।
ਇਹਨਾਂ ਦਾ ਬੈਗ।
ਨਜ਼ਰ ਬੱਟੂ, ਨਜ਼ਰ ਬੱਟੂ। ਉਹ ਲੈ ਐਮਸੀ ਸਟੈਨ।
ਬ੍ਰੈਡ ਫੋਟੋ ਗਾਇਸ, ਆਹ ਚੀਜ਼ ਜ਼ਰੂਰ ਟਰਾਈ ਕਰਿਓ ਬ్రో, ਬਹੁਤ ਘੈਂਟ ਆ। ਕੀ ਚੀਜ਼ ਪੁੱਛਣਾ? ਤੁਸੀਂ ਦੇਖ ਸਕਦੇ ਹੋ 2 ਵਜੇ ਹੋਲੀ ਖਤਮ ਹੋਣ ਤੋਂ ਬਾਅਦ ਜਮਾਂ ਖਾਲੀ ਹੋ ਗਿਆ ਸਾਰਾ ਕੁਛ। ਸਾਰੇ ਕਾਰੋਬਾਰੀਆਂ ਨੇ ਦੁਕਾਨ ਦੁਕਾਨ ਖੋਲ੍ਹ ਲਈ ਆਪਦੀ। ਹੁਣ ਅਸੀਂ ਫਟਾਫਟ ਜਾ ਰਹੇ ਹਾਂ।
ਮੈਨੂੰ ਲੱਗਦਾ ਐਤਵਾਰ ਅੱਜ ਹੋ ਰਿਹਾ ਹੋਇਆ ਉਵੇਂ ਲੱਗ ਰਿਹਾ ਮਾਹੌਲ ਯਾਰ।
ਹਾਂ, ਛੁੱਟੀ ਦਾ ਮਾਹੌਲ ਹੋ ਗਿਆ ਪੂਰਾ, ਮਤਲਬ ਰੂਲ ਰੈਗੂਲੇਸ਼ਨ ਹੈਗੇ ਨੇ ਉਰੇ ਵੀ।
ਪਰ ਕਈ ਲੋਕ ਹਜੇ ਵੀ ਹੋਲੀ ਵਾਲੇ ਮਾਹੌਲ 'ਚ ਫਿਰੀ ਜਾਂਦੇ ਨੇ
ਹਾਂ ਨਹੀਂ, ਲਿਬੜੇ ਤਾਂ ਲਿਬੜੇ ਫਿਰਦੇ ਨੇ ਉਹ, ਪਰ ਹਾਂ ਖਤਮ ਹੋ ਗਿਆ ਮਾਹੌਲ ਉਰੇ।
ਤੇ ਹੁਣ ਖਤਮ ਹੋ ਗਿਆ ਮੈਂ। ਆਪਣੇ ਬਰਨਾਲੇ ਦੇਖ ਲਾ, ਹਜੇ ਤੱਕ ਖੇਡੀ ਜਾਣ ਹੋਣਗੇ ਹਜੇ।
ਐ ਨਹੀਂ ਪਤਾ ਕੱਲ ਨੂੰ ਖੇਡਣਾ।
ਹੋਰ
ਪਾਣੀ ਆ ਦੇਖੋ ਉਰੇ, ਕੱਲ ਪਾਣੀ ਦਿਖਾਇਆ ਤੁਹਾਨੂੰ ਮੈਂ ਹੁਣੀ, ਹੁਣ ਜਮਾ ਪਾਣੀ ਨਹੀਂ ਹੈਗਾ।
ਵੈਸੇ ਰੂਲ ਦੇ ਹਿਸਾਬ ਨਾਲ ਵਧੀਆ ਗਾ, ਠੀਕ ਚੱਲ ਰਿਹਾ ਗਾ, ਮਤਲਬ 2 ਘੰਟੇ ਜਿਵੇਂ ਕਹਿੰਦਾ ਖੁੱਲੀ ਗਾ।
ਹਾਂ ਤਾਂ ਪ੍ਰੇਮ ਮੰਦਰ ਗਏ ਸੀਗੇ, ਪ੍ਰੇਮ ਮੰਦਰ ਦੇ ਵਿੱਚ ਐ ਸਿਸਟਮ ਆ ਵੀ ਹਲੇ ਥੱਕੇ ਪਏ ਆ, ਕੱਲ੍ਹ ਨੂੰ ਆਵਾਂਗੇ। ਤੁਹਾਨੂੰ ਰੂਮ ਵਗੈਰਾ ਵਾਸਤੇ ਆਏ ਆ ਉਰੇ। ਕਿੰਨੇ ਨੰਬਰ ਸੀਗਾ?
222 ਕਰ।
222। ਸੋ ਗਾਇਸ ਆਪਣਾ ਰੂਮ ਟੂਰ ਦੇਖ ਲਓ। ਆ ਬੈੱਡ ਆ, ਠੀਕ ਆ, ਤੇ ਸੀਸਾ ਗਾ, ਆਹ ਪਰੋੜਾ ਗਾ।
ਉਹ ਚੱਲ ਹੀ ਨਹੀਂ ਰਿਹਾ ਯਾਰ।
ਸੋ ਆਹ ਅਲਮਾਰੀ ਆ। ਆ ਦੇਖੋ ਹੋਲੀ ਨਾਲ ਸਾਰੇ ਬੈਗ ਬੂਗ ਕਿਵੇਂ ਲਿਬੜੇ ਪਏ ਨੇ। ਬਾਕੀ ਆਹ ਨਹਾਉਣਾ ਗਾ, ਮਿੰਟ ਮਾਰ ਮਿੰਟ ਮਾਰ। ਫਿਰ ਅਸੀਂ ਗਾਇਸ ਇਸ ਤੋਂ ਬਾਅਦ ਹੀ ਜਾਵਾਂਗੇ ਸਕੋਨ ਟੈਂਪਲ, ਕਿਉਂਕਿ ਰਾਤ ਦੀ ਆਰਤੀ ਹੁੰਦੀ ਹੁੰਦੀ ਉੱਥੋਂ। ਮੇਰਾ ਬੰਦ ਕਰੋ ਯਾਰ। ਸੋ ਗਾਇਸ ਇੱਕ ਵਾਰ ਫਿਰ ਤੋਂ ਪ੍ਰੇਮ ਮੰਦਿਰ ਆ ਚੁੱਕੇ ਆ ਤੇ ਆਪਾਂ ਤਾਂ ਦੂਰੀ ਵਾਰ ਆਏ ਆ।
ਅੱਗੇ ਜਾ ਤਾਂ ਨਹੀਂ ਰਿਹਾ।
ਹਲੇ ਇਹਨੂੰ ਦਿਖਾਉਣ ਵਾਸਤੇ ਲਿਆਏ ਸੀ ਰਾਤ ਨੂੰ, ਇਹਨੂੰ ਪਤਾ ਨਹੀਂ ਸੀਗਾ ਕਿਵੇਂ ਦਿਖਦਾ। ਤੇ ਇੱਕ
ਪਹਿਲੀ ਵਾਰ ਆਇਆ ਸੀ ਇਹ।
ਹੁਣ ਬੋਲ ਦੁਬਾਰਾ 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 ਦੁਬਾਰਾ, ਇਹਨੂੰ ਬੋਲ, ਇਹਨੂੰ ਬੋਲ। ਭਈਆ ਸਾਈਡ ਹੋਣਾ। ਪਰ ਉਰੇ ਪੱਕੀ ਐਕਟਿੰਗ ਕਰਦਾ। ਤੁਹਾਨੂੰ ਪਤਾ ਲੱਗਿਆ ਵੀ ਐਂਟਰੀ ਤਾਂ ਹੈਗੀ ਆ ਉਰੇ ਯਾਰ। ਆਹ ਦੇਖੋ ਐਂਟਰੀ ਹੋਈ ਜਾਂਦੀ ਉਧਰ।
ਕੀ ਘੋੜਾ ਪਾਲਕੀ,
ਜੈ ਕਨਈਆ ਲਾਲ ਕੀ,
ਹਾਥੀ ਘੋੜਾ ਪਾਲਕੀ,
ਜੈ ਕਨਈਆ ਲਾਲ ਕੀ,
ਹਾਥੀ ਘੋੜਾ ਪਾਲਕੀ,
ਜੈ ਕਨਈਆ ਲਾਲ ਕੀ, ਜੈ ਕਨਈਆ ਲਾਲ ਕੀ,
ਹਾਥੀ ਘੋੜਾ ਪਾਲਕੀ।
ਜੈ ਕਨਈਆ ਲਾਲ ਕੀ। ਰਾਧੇ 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 ਰਾਧੇ। ਗਾਇਸ ਕਹਿੰਦੇ ਮੁੰਡੇ ਆਪਣੇ ਬੈਠੇ ਨੇ ਰੋਟੀ ਖਾਣ ਵਾਸਤੇ, ਐਮਸੀ ਸਟੈਂਡ ਵਰਗੇ। ਕਹਿ ਯਾਰ ਮਾਰ ਹੋਕਾ, ਕਹਿ ਬੁਲਾ ਦੇ ਯਾਰ ਬਈ।
ਬਈ
ਚੰਗਾ ਸੱਚੀ ਸੀਰੀਅਸ ਹੀ ਹੋ ਗਿਆ।
ਉਹ ਲੜਨ ਲੱਗ ਜਾਓ, ਠੀਕ ਆ? ਹੁਣ ਪੈਸੇ ਮੈਂ ਦਊਂਗਾ, ਠੀਕ ਆ, ਤੁਹਾਡੇ ਸਾਰਿਆਂ ਦੇ। ਤੁਸੀਂ 1 ਰੁਪਿਆ ਨਹੀਂ ਕੱਢਣਾ ਜੇ।
ਕਿਉਂ ਬੱਬੇ? ਲੈ ਓਏ ਲੈ ਬੱਬੇ, ਤੂੰ ਹਰ ਵਾਰ ਤੂੰ ਦੇ ਲੈ ਯਾਰ, ਲੈ
ਉਹ ਮੈਂ ਦੇਊਂਗਾ ਯਾਰ ਬੱਬੇ, ਹਰ ਇੱਕ ਵਾਰ ਫੇਰ ਕੀ ਹੋ ਗਿਆ ਅੱਜ?
ਚੱਲ ਛੱਡ ਯਾਰ, ਮੈਂ ਕਰਦਾ, ਛੱਡ ਯਾਰ ਅੱਜ।
ਓ ਨਹੀਂ ਯਾਰ, ਚੱਲ ਠੀਕ, ਚੱਲ ਠੀਕ ਹੈ, ਹੋ ਗਿਆ, ਠੀਕ ਹੈ, ਠੀਕ ਹੈ।
ਪਰੋਰਾ ਕਰੂਗਾ, ਪਰੋਰਾ ਕਰੂਗਾ। ਡਨ ਡਨ ਕ੍ਰਿਸ ਰਿਕਾਰਡ ਹੋਈ ਗੱਲ ਹੈ। ਤੂੰ ਕਰੇਗਾ ਹੁਣ, ਮੁੱਕਰੀ ਨਾ, ਮੁੱਕਰਨਾ ਨਹੀਂ ਹੁਣ,
ਠੀਕ ਆ, ਚੱਲ ਠੀਕ ਆ।
ਮੈਂ ਵੀ ਤਾਂ ਕਦੇ ਕਦੇ ਮੈਂ ਵੀ ਕਦੇ ਕਦੇ ਹੱਥ ਫੈਲਾਉਣਾ ਹੁੰਦਾ, ਦੇਖ ਲੈ।
ਠੀਕ ਆ। ਬਾਈ ਹੱਥ ਬੁਲਾਉਣਾ ਹੁੰਦਾ।
ਓਹ ਮੈਂ ਵੀ ਕਦੇ ਕਦੇ ਕੱਢਦਾ ਹੁੰਦਾ।
ਹਾਂ ਕੀ ਹੋ ਗਿਆ? ਸਕੈਨਰ ਉਹ ਪਿਆ ਆ ਜੀ, ਸਕੈਨਰ ਆਪਣਾ ਸਕੈਨ ਕਰਦੇ ਹੁਣੀ। ਸੋ ਗਾਇਸ ਹੁਣ ਆਪਾਂ ਦੇਖ ਰਹੇ ਹਾਂ RC versus Punjab.
ਉਹ ਆਊਟ ਹੋ ਗਿਆ, ਆਊਟ ਹੋ ਗਿਆ ਵਿਰਾਟ ਆਊਟ।
ਵਿਰਾਟ ਆਊਟ ਹੋ ਗਿਆ, ਮਤਲਬ ਪੰਜਾਬ ਜਿੱਤੂਗੀ।
ਪੰਜਾਬ ਜਿੱਤ ਗਈ ਗਾਇਸ।
ਯੇ!
16 ਸਾਲ ਨਹੀਂ, 17ਵਾਂ ਸਾਲ ਆ, 17ਵੇਂ ਸਾਲ ਵੀ ਹਾਰੋਗੇ ਤੁਸੀਂ।
ਸੋ ਗਾਇਸ, ਫਾਈਨਲੀ ਆਰਸੀਬੀ ਜਿੱਤ ਚੁੱਕੀ ਆ, ਪੰਜਾਬ ਹਾਰ ਚੁੱਕੀ ਆ। ਕੀ ਕਹਿਣਾ ਚਾਹੁੰਦਾ?
RCB, RCB.
Gallery 'ਚ ਕੱਢ ਦੇ, ਗੈਲਰੀ 'ਚ ਕੱਢ ਦੇ। ਓਏ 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 ਓਏ। ਮੈਨੂੰ ਕੈਮਰਾਮੈਨ
ਆਂਟੀ ਬਾਹਰ ਕੁੜੀ।
ਕੈਮਰਾਮੈਨ ਅੰਦਰ ਹੀ ਰਹਿ ਗਿਆ ਤੇ ਖੋਲੇ ਨੂੰ। ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ।
ਉਹਦੀ ਗੱਡੀ ਮੈਂ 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 ਮੈਂ
ਸੋ ਗਾਇਸ, ਰਾਤ ਦੇ ਸਹੀ 12 ਵੱਜ ਚੁੱਕੇ ਨੇ ਤੇ ਆਪਣੇ ਬੰਦੇ ਸੋ ਚੁੱਕੇ ਨੇ। ਤੇ ਚਲੋ ਗੁੱਡ ਨਾਈਟ, ਕੱਲ ਨੂੰ ਮਿਲਦੇ ਹਾਂ। ਕੱਲ ਨੂੰ ਪ੍ਰੇਮ ਮੰਦਿਰ ਜਾਵਾਂਗੇ, ਉਸ ਤੋਂ ਬਾਅਦ ਸਿੱਧਾ ਘਰੇ। 12 ਵਜੇ ਟ੍ਰੇਨ ਸਾਡੀ, ਸਿੱਧਾ ਘਰੇ ਆਵਾਂਗੇ। ਸੋ ਚਲੋ ਗੁੱਡ ਨਾਈਟ, ਗੁੱਡ ਨਾਈਟ।